ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਅੱਜ ਵਾਲੀ ਵੀਡੀਓ ਜਿਹੜੀ ਆ, ਇਹ ਹੈਗੀ ਆ ਜੀ ਆਪਣੀ ਸਮਾਟ ਮੀਟਰ ਬਾਰੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਸਮਾਟ ਮੀਟਰ ਜਿਹੜਾ ਵਾ, ਉਹਦੀ ਆਪਾਂ ਰੀਡਿੰਗ ਕਿਵੇਂ ਕੱਢਣੀ ਆ, ਉਹਦਾ ਬਿੱਲ ਆਪਾਂ ਕਿਵੇਂ ਵੇਖਣਾ ਵਾ, ਤੇ ਕੀ ਇਹ ਦੂਜੇ ਮੀਟਰਾਂ ਨਾਲੋਂ ਤੇਜ਼ ਚੱਲਦਾ ਜਾਂ ਓਨਾ ਹੀ ਚੱਲਦਾ। ਤੇ ਪੰਜਾਬ ਦੇ ਵਿੱਚ ਜਿਹੜੇ ਨੇ ਇਹ ਪੈਂਤੀ ਤੋਂ ਚਾਲੀ ਪਰਸੈਂਟ ਜਿਹੜੇ ਨੇ ਚਿੱਪ ਵਾਲੇ ਮੀਟਰ ਜਿਹੜੇ ਨੇ ਇਹ ਲੱਗ ਚੁੱਕੇ ਨੇ, ਤੇ ਜਿਸ ਦਿਨ ਇਹ ਸਾਰੇ ਪੰਜਾਬ ਦੇ ਵਿੱਚ ਮੀਟਰ ਲੱਗ ਗਏ, ਉਸ ਦਿਨ ਤੋਂ ਇਹਨਾਂ ਮੀਟਰਾਂ ਤੇ ਰੀਚਾਰਜ ਹੋਣਾ ਜਿਹੜਾ ਵਾ ਉਹ ਸ਼ੁਰੂ ਹੋ ਜਾਊਗਾ, ਤੇ ਜਿੰਨੇ ਆਪਾਂ ਪੈਸੇ ਪਾਵਾਂਗੇ ਉਨੀ ਆਪੇ ਬਿਜਲੀ ਜਿਹੜੀ ਆ ਉਹ ਚਲਾ ਲਵਾਂਗੇ। ਉਸ ਤੋਂ ਬਾਅਦ ਜਿਹੜੀ ਆ ਬਿਜਲੀ ਬੰਦ ਕਰ ਦੂਗਾ ਇਹ ਮੀਟਰ, ਆਪਣੇ ਆਪ ਹੀ ਇਹਨੇ ਬੰਦ ਕਰ ਦੇਣੀ ਹੈ ਬਿਜਲੀ, ਕਿਉਂਕਿ ਜਦੋਂ ਪੈਸੇ ਮੁੱਕ ਗਏ, ਜਿਵੇਂ ਆਪਣੇ ਮੋਬਾਈਲ ਦੇ ਵਿੱਚ ਰੀਚਾਰਜ ਖਤਮ ਹੋ ਜਾਂਦਾ ਤੇ ਨਾਲ ਦੀ ਨਾਲ ਹੀ ਆਪਣਾ ਫੋਨ ਕਾਲ ਜਿਹੜੀ ਆ ਉਹ ਹੋਣੀ ਬੰਦ ਹੋ ਜਾਂਦੀ ਆ, ਉਵੇਂ ਹੀ ਇਹਦੇ ਵਿੱਚ ਸਿਸਟਮ ਲੱਗਾ ਹੋਇਆ ਵਾ, ਇਹਨੇ ਬਿਜਲੀ ਜਿਹੜੀ ਆ ਉਹ ਬੰਦ ਕਰ ਦੇਣੀ ਆ ਜਦੋਂ ਪੈਸੇ ਖਤਮ ਹੋ ਗਏ। ਤੇ ਉਸ ਤੋਂ ਬਾਅਦ ਕੁਝ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਤੁਹਾਨੂੰ ਮੈਂ ਦੱਸੂੰਗਾ, ਤੇ ਜੇ ਤੁਸੀਂ ਉਹਨਾਂ ਤੇ ਗੌਰ ਕਰੋਗੇ ਫਿਰ ਤਾਂ ਠੀਕ ਆ, ਜੇ ਤੁਸੀਂ ਗੌਰ ਨਾ ਕੀਤਾ ਤਾਂ ਹੋ ਸਕਦਾ ਵਾ ਕਿ ਤੁਹਾਨੂੰ ਬਿਜਲੀ ਬੋਰਡ ਭਾਰੀ ਜੁਰਮਾਨਾ ਜਿਹੜਾ ਵਾ ਉਹ ਕਰ ਦੇਵੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਹੁਣ ਤੱਕ ਆਪਾਂ ਕਦੀ ਧਿਆਨ ਨਹੀਂ ਦਿੱਤਾ, ਤੇ ਜਦੋਂ ਇਹ ਸਮਾਟ ਮੀਟਰ ਲੱਗ ਗਏ ਉਦੋਂ ਆਪਾਂ ਨੂੰ ਇਹਨਾਂ ਦਾ ਖਿਆਲ ਰੱਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਵਾ। ਤੇ ਤੁਸੀਂ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਆਪਾਂ ਇਹਦਾ ਬਿੱਲ ਜਿਹੜਾ ਵਾ ਉਹ ਕਿਵੇਂ ਕੱਢਣਾ, ਕਿਵੇਂ ਵੇਖਣਾ ਵਾ, ਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ, ਕਿਉਂਕਿ ਇਹਦਾ ਬਿੱਲ ਜਿਹੜਾ ਏ ਉਹ ਆਪਾਂ ਨੂੰ ਮੋਬਾਈਲ ਤੇ ਆਪਣੇ ਤੇ ਆਵੇਗਾ। ਇਹ ਸਾਹਮਣੇ ਤੁਸੀਂ ਜਿਹੜੀ ਰੈੱਡ ਲਾਈਟ ਵੇਖ ਰਹੇ ਹੋ, ਜੇ ਜਗਦੀ ਪਈ ਹੈ ਰੈੱਡ ਲਾਈਟ, ਤੇ ਇਸ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਵਾ ਕਿ ਵੀ ਇਹ P S P C L ਦੇ ਸਰਵਰ ਦੇ ਨਾਲ ਜਿਹੜਾ ਵਾ ਇਹ ਮੀਟਰ ਜੁੜਿਆ ਹੋਇਆ ਵਾ, ਤੇ ਇਹ ਜੋ ਵੀ ਡੇਟਾ ਏ ਉਹ P S P C L ਨੂੰ ਭੇਜਦਾ ਪਿਆ ਏ। ਤੇ ਨਾਲ ਦੀ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਵੀ ਇਹਦੇ ਵਿੱਚ ਜਿੰਨੀ ਰੀਡਿੰਗ ਆਉਂਦੀ ਆ, ਜੋ ਵੀ ਆ, ਉਹ ਸਾਰਾ ਕੁਝ ਜਦੋਂ ਮਰਜ਼ੀ ਤੁਹਾਡਾ ਡੇਟਾ ਚੈੱਕ ਕਰ ਸਕਦਾ ਬਿਜਲੀ ਬੋਰਡ। ਉਸ ਤੋਂ ਬਾਅਦ ਤੁਸੀਂ ਲਾਗੇ ਇੱਕ ਵੇਖ ਰਹੇ ਜੇ ਕਿ ਗ੍ਰੀਨ ਲਾਈਟ ਜਿਹੜੀ ਆ ਇਹ ਜਗਦੀ ਬੁਝਦੀ ਪਈ ਆ, ਤੇ ਇਹ ਜਿਹੜੀ ਲਾਈਟ ਵਾ ਤੁਹਾਨੂੰ ਥੋੜ੍ਹੀ ਜਿਹੀ ਸਲੋ ਜਗਦੀ ਦਿਸੂਗੀ, ਕਿਉਂਕਿ ਮੈਂ ਵੀਡੀਓ ਜਿਹੜੀ ਆ ਉਹ ਸਲੋ ਕੀਤੀ ਹੋਈ ਆ, ਤਾਂ ਕਰਕੇ ਤੁਹਾਨੂੰ ਬਹੁਤ ਘੱਟ ਵਾਰ ਜਗਦੀ ਦਿਖੂਗੀ, ਵੈਸੇ ਤੇਜ਼ ਚੱਲਦੀ ਆ। ਤੇ ਇਹ ਤੋਂ ਆਪਾਂ ਨੂੰ ਇਹ ਸ਼ੋਅ ਹੁੰਦਾ ਵਾ ਕਿ ਵੀ ਇਹਦੇ ਮੀਟਰ ਦੇ ਵਿੱਚ ਸਿਮ ਵਾ ਤੇ ਇਹ ਨੈਟਵਰਕ ਜਿਹੜਾ ਵਾ ਇੱਥੇ ਪ੍ਰੋਪਰ ਸਹੀ ਆ ਰਿਹਾ ਵਾ, ਇਹ ਨੈਟਵਰਕ ਦਾ ਸਾਈਨ ਦਿੰਦੀ ਪਈ ਆ ਕਿ ਨੈਟਵਰਕ ਜਿਹੜਾ ਵਾ ਇਹ ਸਹੀ ਆ ਰਿਹਾ ਵਾ।
ਹੁਣ ਆਪਾਂ ਆ ਜਾਂਦੇ ਜੀ ਇਹਦੀ ਡਿਸਪਲੇ ਤੇ। ਤੁਸੀਂ ਵੇਖ ਸਕਦੇ ਜੇ ਕਿ ਇਹਦੇ ਤੇ ਅਠਾਰਾਂ ਸੌ ਚੁਤਾਲੀ ਤੇ ਥੱਲੇ ਲਿਖਿਆ ਆ ਰਿਹਾ K W H। K W H ਇਹਦੇ ਆਧਾਰ ਤੇ ਜਿਹੜਾ ਵਾ ਉਹ ਬਿੱਲ ਬਣੂਗਾ। ਜੋ ਇਹਦੀ ਰੀਡਿੰਗ ਹੋਊਗੀ ਅਠਾਰਾਂ ਸੌ ਚੁਤਾਲੀ K W H ਨੂੰ ਲਿਆ ਜਾਊਗਾ, ਉਹ ਰੀਡਿੰਗ ਇਹਦੀ ਲੈ ਕੇ। ਜੇ ਤੇ ਤਿੰਨ ਸੌ ਯੂਨਿਟ ਜਿਵੇਂ ਪੰਜਾਬ ਦੇ ਵਿੱਚ ਮਾਫ ਵਾ, ਜੇ ਤੇ ਤਿੰਨ ਸੌ ਯੂਨਿਟ ਇੱਕ ਮਹੀਨੇ ਦੀ ਚੱਲੀ ਹੋਈ ਫਿਰ ਤਾਂ ਉਹਦੀ ਮਾਫੀ ਆ ਜੂਗੀ। ਜੇ ਤਿੰਨ ਸੌ ਤੋਂ ਉੱਪਰ ਚੱਲ ਗਈ, ਇੱਕ ਵੀ ਯੂਨਿਟ ਉੱਪਰ ਚੱਲ ਗਈ ਤੇ ਤਿੰਨ ਸੌ ਇੱਕ ਯੂਨਿਟ ਦਾ ਜਿਹੜਾ ਵਾ ਉਹ ਤੁਹਾਨੂੰ ਬਿੱਲ ਆ ਜਾਊਗਾ ਪੂਰੀ ਦੀ ਪੂਰੀ ਦਾ। ਤੇ ਇਹਦਾ ਬਿੱਲ ਜਿਹੜਾ ਵਾ ਉਹ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਆਵੇਗਾ। ਤੇ ਇਹਦਾ ਬਿੱਲ ਜਿਹੜਾ ਵਾ ਉਹ ਆਪਾਂ ਕਿਵੇਂ ਚੈੱਕ ਕਰਨਾ, ਉਹ ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਦੇ ਹਾਂ, ਆਪਾਂ ਇਹਦਾ ਬਿੱਲ ਕਿਵੇਂ ਚੈੱਕ ਕਰ ਸਕਦੇ ਹਾਂ। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਐਮ ਡੀ ਦੀ। ਐਮ ਡੀ ਦਾ ਮਤਲਬ ਆ ਜੀ ਮੈਕਸਿਮਮ ਡਿਮਾਂਡ। ਜਿਹੜੀ ਮੈਕਸਿਮਮ ਡਿਮਾਂਡ ਵਾ, ਇਹ ਜਿਵੇਂ ਆਪਾਂ ਕਾਗਜ਼ਾਂ ਦੇ ਵਿੱਚ ਲੋਡ ਭਰਾ ਕੇ ਆਉਂਦੇ ਆ ਬਿਜਲੀ ਬੋਰਡ ਦੇ ਦਫ਼ਤਰ ਵੀ ਸਾਡਾ ਇੱਕ ਕਿਲੋਵਾਟ ਦਾ ਲੋਡ ਵਾ, ਤੇ ਜੇ ਅਸੀਂ ਇੱਕ ਕਿਲੋਵਾਟ ਤੋਂ ਵੱਧ ਚਲਾਉਂਦੇ ਆ ਤੇ ਇਹ ਮੀਟਰ ਉਹਨੂੰ ਪੂਰਾ ਨੋਟ ਕਰੂਗਾ ਤੇ ਉਹ ਇਹਦਾ ਡੇਟਾ ਜਿਹੜਾ ਵਾ ਉਹ ਬਿਜਲੀ ਬੋਰਡ ਨੂੰ ਭੇਜੂਗਾ ਤੇ ਬਿਜਲੀ ਬੋਰਡ ਤੁਹਾਨੂੰ ਜਿਹੜਾ ਵਾ ਉਹਦਾ ਓਵਰਲੋਡ ਦਾ ਜੁਰਮਾਨਾ ਕਰੂਗਾ। ਇਸ ਲਈ ਤੁਸੀਂ ਕੋਸ਼ਿਸ਼ ਕਰੋ ਕਿ ਜੋ ਤੁਹਾਡੇ ਕਾਗਜ਼ਾਂ ਦੇ ਵਿੱਚ ਲੋਡ ਵਾ ਓਨਾ ਹੀ ਚਲਾਓ, ਉਸ ਤੋਂ ਵੱਧ ਨਾ ਚਲਾਓ, ਤੇ ਜਾਂ ਫਿਰ ਆਪਣਾ ਲੋਡ ਜਿਹੜਾ ਵਾ ਉਹਨੂੰ ਵਧਾ ਲਓ ਬਿਜਲੀ ਬੋਰਡ ਦੇ ਦਫ਼ਤਰ ਜਾ ਕੇ ਤੇ ਲੋਡ ਪੂਰਾ ਕਰਕੇ ਜਿੰਨਾ ਆਪਾਂ ਨੂੰ ਚਾਹੀਦਾ ਓਨਾ ਵਧਾ ਲਓ। ਇੱਕ ਨਾ ਤੁਸੀਂ ਡਿਸਪਲੇ ਦੇ ਵਿੱਚ ਵੇਖੋ ਕਿ ਵੀ ਇੱਕ ਸਾਈਨ ਬਣਿਆ ਹੋਇਆ ਵਾ ਤੇ ਮੀਟਰ ਦੀ ਬਾਡੀ ਦੇ ਉੱਤੇ ਵੀ ਯੂ ਸੀ ਵਨ ਕਰਕੇ ਤੇ ਇੱਕ ਨਾਲ ਸਾਈਨ ਬਣਿਆ ਹੋਇਆ ਵਾ। ਉਹ ਜਿਹੜਾ ਸਾਈਨ ਵਾ ਉਹ ਹੈਗਾ ਜੀ ਜਦੋਂ ਆਪਾਂ ਰੀਚਾਰਜ ਇਹ ਮੀਟਰਾਂ ਦੇ ਉੱਤੇ ਹੋਣ ਲੱਗ ਗਏ, ਤੇ ਜਦੋਂ ਕਿਤੇ ਆਪਾਂ ਰੀਚਾਰਜ ਨਾ ਕੀਤਾ ਤੇ ਇਹ ਸਾਈਨ ਉਵੇਂ ਹੋ ਜਾਊਗਾ ਜਿਵੇਂ ਬਾਹਰ ਬਣਿਆ ਹੋਇਆ ਵਾ ਉਵੇਂ ਦਾ ਸਾਈਨ ਹੋ ਜਾਊਗਾ, ਯਾਨੀ ਕਿ ਬਿਜਲੀ ਕੱਟੀ ਗਈ ਆ ਆਪਣੀ। ਤੇ ਇਹ ਇੱਕ ਸਵਿੱਚ ਦਾ ਸਾਈਨ ਆ ਕਿ ਵੀ ਲਾਈਨ ਕੱਟੀ ਗਈ ਆ ਤੁਹਾਡੀ। ਜਦੋਂ ਆਪਾਂ ਰੀਚਾਰਜ ਨਾ ਕੀਤਾ ਉਦੋਂ ਇਹ ਜਿਹੜਾ ਵਾ ਲਾਈਨ ਕੱਟਣ ਦਾ ਸਾਈਨ ਦਊਗਾ। ਤੇ ਹੁਣ ਇਹ ਜਿਹੜਾ ਵਾ ਇਹ ਲਾਈਨ ਇਨ ਦਾ ਸਾਈਨ ਦੇਣ ਡਿਆ ਵਾ ਕਿ ਵੀ ਲਾਈਨ ਚੱਲਦੀ ਪਈ ਆ। ਠੀਕ ਹੈ ਜੀ। ਹੁਣ ਆਪਾਂ ਆ ਜਾਂਦੇ ਹਾਂ ਜੀ ਇੱਕ ਤੁਸੀਂ ਥੱਲੇ ਵੇਖੋ ਕਿ ਵੀ ਇੱਕ ਰੈੱਡ ਲਾਈਟ ਵਾ। ਇਹ ਜਿਹੜੀ ਰੈੱਡ ਲਾਈਟ ਵਾ ਇਹ ਲੋਡ ਦੇ ਹਿਸਾਬ ਨਾਲ ਬਲਿੰਕ ਕਰੂਗੀ। ਇਹ ਲਾਈਟ ਬੱਤੀ ਸੌ ਵਾਰ ਜਦੋਂ ਜਗੂ ਬੁਝੂਗੀ ਉਦੋਂ ਇੱਕ ਜਿਹੜੀ ਆ ਉਹ ਯੂਨਿਟ ਚੱਲੂਗੀ।
ਇਹ ਆਪਾਂ ਜਿੰਨਾ ਲੋਡ ਆਪਣੇ ਮੀਟਰ ਤੇ ਹੋਊਗਾ, ਉਹਦੇ ਹਿਸਾਬ ਨਾਲ ਹੀ ਇਹ ਚੱਲੂਗੀ। ਜੇ ਆਪਾਂ ਜ਼ਿਆਦਾ ਲੋਡ ਪਾਵਾਂਗੇ ਤੇ ਇਹ ਜਲਦੀ ਛੇਤੀ ਬੱਤੀ ਸੌ ਵਾਰ ਜਿਹੜਾ ਵਾ ਉਹ ਆਪਣਾ ਸਰਕਲ ਪੂਰਾ ਕਰ ਜੂਗੀ ਤੇ ਇੱਕ ਯੂਨਿਟ ਜਿਹੜੀ ਆ ਉਹ ਪੂਰੀ ਹੋ ਜੂਗੀ। ਜਿੰਨਾ ਆਪਾਂ ਲੋਡ ਪਾਵਾਂਗੇ, ਉਹਦੇ ਮੁਤਾਬਕ ਹੀ ਚੱਲੂਗੀ। ਹੁਣ ਆਪਾਂ ਆ ਜਾਂਦੇ ਜੀ ਡਿਸਪਲੇ ਤੇ। ਡਿਸਪਲੇ ਤੇ ਤੁਸੀਂ ਵੇਖ ਸਕਦੇ ਜੇ ਕਿ ਵੀ ਜ਼ੀਰੋਆਂ ਜ਼ੀਰੋਆਂ ਦੇ ਨਿਸ਼ਾਨ ਆ ਰਹੇ ਨੇ ਤੇ ਨਾਲ ਆ ਰਿਹਾ ਜੀ ਰੁਪਏ ਦਾ ਨਿਸ਼ਾਨ। ਤੇ ਇਹ ਜਦੋਂ ਆਪਾਂ ਰੀਚਾਰਜ ਕਰਾਂਗੇ ਮੀਟਰ ਤੇ, ਜਦੋਂ ਇਹ ਪ੍ਰੀਪੇਡ ਮੀਟਰ ਹੋ ਗਏ, ਨਾਲ ਹੀ ਇੱਥੇ ਜਿੱਥੇ ਪੇਡ ਲਿਖਿਆ ਹੋਇਆ ਵਾ, ਉੱਥੇ ਪ੍ਰੀਪੇਡ ਲਿਖਿਆ ਆ ਜਾਊਗਾ। ਤੇ ਇਹਦੇ ਵਿੱਚ ਜਿੰਨੇ ਆਪਾਂ ਪੈਸੇ ਪਾਵਾਂਗੇ, ਉਹ ਇਹਦੇ ਤੇ ਸ਼ੋਅ ਹੋਣਗੇ ਕਿ ਵੀ ਤੁਸੀਂ ਇੰਨੇ ਦਾ ਰੀਚਾਰਜ ਕੀਤਾ ਵਾ ਤੇ ਇੰਨੇ ਦੀ ਬਿਜਲੀ ਜਿਹੜੀ ਆ ਤੁਸੀਂ ਚਲਾ ਸਕਦੇ ਜੇ। ਉਹ ਇਹਦੇ ਤੇ ਸਾਰੇ ਡਿਸਪਲੇ ਦੇ ਉੱਤੇ ਸ਼ੋਅ ਹੋਣਗੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਇਹਦੇ ਸਪੀਡ ਦੀ, ਵੀ ਮੀਟਰ ਇਹ ਦੂਜੇ ਮੀਟਰ ਨਾਲੋਂ ਤੇਜ਼ ਚੱਲਦਾ ਵਾ ਕਿ ਜਾਂ ਉਨਾ ਹੀ ਚੱਲਦਾ ਵਾ। ਆਪਾਂ ਇਹਦੇ ਨਾਲ ਇੱਕ ਸਬ ਮੀਟਰ ਲਾ ਕੇ ਇਹਨੂੰ ਚੈੱਕ ਕੀਤਾ ਸੀ। ਇਹ ਮੀਟਰ ਦੂਜਿਆਂ ਮੀਟਰਾਂ ਜਿੰਨਾ ਹੀ ਚੱਲਦਾ ਵਾ, ਆਮ ਹੀ ਚੱਲਦਾ ਵਾ, ਕੋਈ ਉਹਨਾਂ ਨਾਲੋਂ ਜ਼ਿਆਦਾ ਨਹੀਂ ਚੱਲਦਾ। ਤੇ ਅਗਲੀ ਗੱਲ ਕਰੀਏ ਆਪਾਂ ਕਿ ਇਹਦੇ ਵਿੱਚ ਕੈਮਰਾ, ਇਹਦੇ ਵਿੱਚ ਕੋਈ ਕੈਮਰਾ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ, ਤੇ ਨਾ ਹੀ ਇਹ ਕੋਈ ਫੋਟੋ ਖਿੱਚਦਾ ਵਾ ਵੀ ਕੋਈ ਆਪਾਂ ਇਹਦੇ ਲਾਗੇ ਖੜ੍ਹੇ ਆ ਤੇ ਆਪਣੀ ਕੋਈ ਫੋਟੋ ਭੇਜ ਦੂਗਾ ਕਿਸੇ ਨੂੰ ਖਿੱਚ ਕੇ। ਤੇ ਦੂਜੀ ਚੀਜ਼ ਇਹ ਆ ਕਿ ਇਹਦੇ ਵਿੱਚ ਜੀ ਪੀ ਐਸ ਸਿਸਟਮ ਲੱਗਾ ਵਾ, ਆਪਾਂ ਇਹਦੀ ਕੋਈ ਲੋਕੇਸ਼ਨ ਚੇਂਜ ਨਹੀਂ ਕਰ ਸਕਦੇ ਲਾਹ ਕੇ। ਤੇ ਨਾਲ ਦੀ ਨਾਲ ਹੀ ਇਹ ਵੀ ਦੱਸ ਦਈਏ ਕਿ ਇਹ ਪੀ S P C L ਦੀ ਪ੍ਰੋਪਰਟੀ ਆ, ਆਪਾਂ ਇਹਦੇ ਨਾਲ ਕੋਈ ਕਿਸੇ ਤਰ੍ਹਾਂ ਦੀ ਛੇੜਛਾੜ ਨਹੀਂ ਕਰ ਸਕਦੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਬਿਜਲੀ ਦੇ ਬਿੱਲ ਦੀ। ਸਭ ਤੋਂ ਪਹਿਲਾਂ ਆਪਾਂ ਨੂੰ ਬਿਜਲੀ ਦਫ਼ਤਰ ਜਾ ਕੇ ਇੱਕ ਫੋਨ ਨੰਬਰ ਰਜਿਸਟਰਡ ਕਰਾ ਕੇ ਆਉਣਾ ਪਊਗਾ ਤੇ ਉਹਦੇ ਤੇ ਤੁਹਾਨੂੰ ਜਿਹੜਾ ਵਾ ਹਰ ਮਹੀਨੇ ਇਹਦਾ ਬਿੱਲ ਜਿਹੜਾ ਵਾ ਉਹ ਆ ਜਾਇਆ ਕਰੂਗਾ। ਤੇ ਉਸ ਤੋਂ ਬਾਅਦ ਆਪਾਂ ਇਹਦਾ ਮੋਬਾਈਲ ਤੇ ਬਿੱਲ ਜਿਹੜਾ ਵਾ ਉਹ ਕਿਵੇਂ ਵੇਖ ਸਕਦੇ ਹਾਂ, ਅੱਜ ਉਹ ਵੀ ਤੁਹਾਨੂੰ ਦੱਸਦੇ ਹਾਂ। ਤੇ ਨਾਲ ਦੀ ਨਾਲ ਹੀ ਤੁਸੀਂ ਉਹਦੇ ਤੇ ਰੀਡਿੰਗ ਸਾਰਾ ਕੁਝ ਵੇਖ ਸਕਦੇ ਜੇ, ਉਹਦੇ ਬਾਰੇ ਵੀ ਤੁਹਾਨੂੰ ਜਿਹੜਾ ਵਾ ਸਾਰਾ ਡਿਟੇਲ ਦੇ ਵਿੱਚ ਦੱਸਦੇ ਹਾਂ। ਆਪਣੇ ਮੋਬਾਈਲ ਤੇ ਬਿੱਲ ਵੇਖਣ ਵਾਸਤੇ P S P C L consumer service application download ਕਰਕੇ ਇਹਦੇ ਵਿੱਚ ਰਜਿਸਟਰਡ ਮੋਬਾਈਲ ਨੰਬਰ ਜਿਹੜਾ ਤੁਸੀਂ ਪਾ ਕੇ ਤੇ ਇਹਨੂੰ ਐਪਲੀਕੇਸ਼ਨ ਨੂੰ ਖੋਲ੍ਹ ਲੈਣਾ। ਉਸ ਤੋਂ ਬਾਅਦ ਜਿਹੜਾ ਤੁਹਾਡੇ ਬਿੱਲ ਤੇ ਅਕਾਊਂਟ ਨੰਬਰ ਆਉਂਦਾ ਸੀਗਾ, ਉਹ ਅਕਾਊਂਟ ਨੰਬਰ ਤੁਸੀਂ ਇਹਦੇ ਵਿੱਚ ਲਾਓਗੇ ਤੇ ਤੁਹਾਨੂੰ ਇਹਦੇ 'ਚ ਸਾਰੀ ਡਿਟੇਲ ਜਿਹੜੀ ਆ ਉਹ ਮਿਲ ਜੂਗੀ। ਤੁਹਾਡਾ ਮੀਟਰ ਜਿਹੜਾ ਵਾ ਉਹ ਕਿੰਨੀਆਂ ਯੂਨਿਟਾਂ ਜਿਹੜੀਆਂ ਉੱਤੇ ਚੱਲਦੀਆਂ ਪਈਆਂ ਨੇ ਜਾਂ ਉੱਤੇ ਚੱਲ ਚੁੱਕੀਆਂ ਨੇ। ਸਮਾਟ ਮੀਟਰ ਤੇ ਜਿਹੜਾ ਵਾ ਸਾਰਾ ਕੁਛ ਜੋ ਕੁਛ ਚੱਲਦਾ ਪਿਆ, ਉਹ ਤੁਹਾਨੂੰ ਤੁਹਾਡੇ ਮੋਬਾਈਲ ਤੇ ਹੀ ਸਾਰਾ ਕੁਛ ਹੀ ਪਤਾ ਲੱਗ ਜੂਗਾ। ਜੇ ਸਾਡੀ ਜਾਣਕਾਰੀ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।